ਲੋਕਾਂ ਉੱਪਰ ਗੋਲੀਆਂ ਚਲਾਈਆਂ ਨੇ, ਗਮਦੂਰ ਆ, ਜੈਜੀ ਆ, ਉਹਦਾ ਲੜਕਾ ਗੁਰਵਿੰਦਰ ਜਾਂ ਹੋਰ ਸਾਰੇ ਹੈਗੇ ਨੇ ਜਿਹੜੇ ਗੁੰਡਾਗਰਦੀ ਕਰ ਰਹੇ ਆ ਪੁਲਿਸ ਦੀ ਮੌਜੂਦਗੀ ਦੇ ਵਿੱਚ, ਜਿਨ੍ਹਾਂ ਨੇ ਲੋਕਾਂ ਦੇ ਘਰ-ਬਾਰ ਤੋੜੇ, ਜਿਨ੍ਹਾਂ ਨੇ ਲੋਕਾਂ ਨੇ ਜਾ ਕੇ ਪੁਲਿਸ ਦੇ ਨਾਲ ਆਮ ਲੋਕਾਂ ਨੂੰ ਕੁੱਟਿਆ, ਕਿ ਜਿਹੜੇ ਇਸ ਮਸਲੇ ਦੇ ਵਿੱਚ ਵੀ ਸ਼ਾਮਲ ਨਹੀਂ ਸੀ, ਉਹਨਾਂ ਨਾਲ ਨਿੱਜੀ ਕਿੜਾਂ ਜਿਹੜੀਆਂ ਉਹਨਾਂ ਦੀਆਂ ਪੁਰਾਣੀਆਂ ਸੀ ਉਹ ਕੱਢਣ ਵਾਸਤੇ ਲੋਕਾਂ ਤੇ ਜਿਹੜੇ ਹਮਲੇ ਕੀਤੇ ਗਏ ਆ, ਵੀ ਪੁਲਿਸ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੇ। ਜਿਹੜੇ ਜ਼ਖਮੀ ਆ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਦੇਵੇ, ਉਹਨਾਂ ਦਾ ਇਲਾਜ ਕਰਾਵੇ, ਤੇ ਜਿਹੜੇ ਲੋਕਾਂ ਦੇ ਘਰ-ਬਾਰ ਤੋੜੇ ਗਏ ਉਹਨਾਂ ਦਾ ਮੁਆਵਜ਼ਾ ਦੇਵੇ ਜਾਂ ਸਮਾਨ ਲੁੱਟਿਆ ਗਿਆ ਉਹ ਪੁਲਿਸ ਲਿਆ ਕੇ ਦੇਵੇ। ਪਰ ਹੋਇਆ ਕੀ, ਅੱਜ ਕਿੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਜ਼ਰੂਰ ਕੀਤਾ ਗਿਆ, ਪਰ ਉਹਨਾਂ ਨੂੰ ਖੁੱਲੇ ਛੱਡਿਆ ਹੋਇਆ, ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ। ਕਿ ਪੁਲਿਸ ਜਿਹੜੀ ਉਹਨਾਂ ਨਾਲ ਮਿਲੀ ਹੋਈ ਆ, ਪੁਲਿਸ ਨੂੰ ਸਾਰਾ ਪਤਾ ਕਿ ਗਮਦੂਰ ਹਰੀ ਕਿੱਥੇ ਆ, ਫਿਰ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਜੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਗਮਦੂਰ ਹਰਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਫਿਰ ਦੁਬਾਰਾ ਜਿਹੜਾ ਉਹ ਐਸਐਸਪੀ ਦਫ਼ਤਰ ਨਹੀਂ ਆਵਾਂਗੇ। ਫਿਰ ਐਸਐਸਪੀ ਤੇ ਵੀ ਨਾਲ ਜਿਹੜੀ ਕੋਈ ਬਣਦੀ ਕਾਰਵਾਈ ਕਰਾਉਣ ਵਾਸਤੇ ਇੱਥੇ ਆਈਜੀ ਬੈਠੇ ਨੇ, ਇੱਥੇ ਕਮਿਸ਼ਨਰ ਸਾਹਿਬ ਬੈਠੇ ਨੇ, ਫਿਰ ਉਹਨਾਂ ਦੇ ਦਫ਼ਤਰ ਵੱਲ ਰੁਖ ਹੋਊਗਾ।
ਦੇਖੋ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ, ਐਸਸੀ ਐਸਟੀ ਲੱਗੀ, ਹੋਰ ਵੀ ਵੀਡੀਓ ਸਾਹਮਣੇ ਆ ਰਹੀਆਂ, ਜਿਹੜੇ ਬੰਦੇ ਰਿਵਾਲਵਰ ਚਲਾ ਰਹੇ ਆ, ਤਿੰਨ ਚਾਰ ਹੋਰ ਹੈ, ਉਹ ਵੀ ਅਸੀਂ ਐਸਪੀ ਸਾਹਿਬ ਜਸਮੀਤ ਸਿੰਘ ਨੇ ਪ੍ਰਗਿਆ ਜੈਨ ਮੈਡਮ ਨੂੰ, ਐਸਐਸਪੀ ਸਾਹਿਬ ਨੂੰ ਇਹ ਵੀਡੀਓ ਦਿੱਤੀਆਂ ਜੀ, ਆਹ ਦੇਖੋ ਮਾਮਲੇ ਨੂੰ ਰੰਗਤ ਇਹਨਾਂ ਨੇ ਮੰਗਾਇਆ ਤਾਂ ਇਹਨਾਂ ਲੋਕਾਂ ਨੇ ਆ, ਤੁਸੀਂ ਅਜੇ ਤਾਈਂ ਗ੍ਰਿਫਤਾਰੀ ਨਹੀਂ ਕੀਤੀ ਗਈ। ਮੁੱਖ ਦੋਸ਼ੀ ਆ ਉਹ ਅਜੇ ਵੀ ਖੁੱਲੇ ਘੁੰਮ ਰਹੇ ਹੈਗੇ ਆ, ਉਹਦਾ ਡੀਜੇ ਲਾ ਲਾ ਕੇ ਨੱਚੀ ਜਾਂਦੇ ਹੈਗੇ ਘਰੇ, ਤੇ ਪੁਲਿਸ ਨੂੰ ਅਜੇ ਤਾਈਂ ਪਤਾ ਨਹੀਂ ਹੈਗਾ ਵੀ ਉਹ ਹੈ ਕਿੱਥੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ Chandbhan ਮਾਮਲੇ ਨੂੰ ਲੈ ਕੇ ਐਕਸ਼ਨ ਕਮੇਟੀ ਅੱਜ ਫੇਰ Faridkot ਪਹੁੰਚੀ ਹੈ, ਤਾਂ ਉਹਨਾਂ ਵੱਲੋਂ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਜਾਣਾਂਗੇ ਉਹਨਾਂ ਤੋਂ ਕੀ ਕਾਰਨ ਹੈ, ਦੁਬਾਰਾ ਫੇਰ ਕਿਉਂ ਉਹਨਾਂ ਨੂੰ ਐਸਐਸਪੀ ਦੇ ਨਾਲ ਜਾਂ ਉਹਨਾਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨੀ ਪਈ, ਕੀ ਲੋੜ ਪੈਗੀ ਜੀ ਅੱਜ ਤੁਹਾਨੂੰ ਫੇਰ ਜਿਹੜਾ ਐਸਐਸਪੀ ਦਫ਼ਤਰ ਪਹੁੰਚੇ?
ਦੇਖੋ ਜੀ, ਜਿਹੜਾ Chandbhan ਵਾਲਾ ਮਸਲਾ ਸੀਗਾ ਉਹਦੇ ਵਿੱਚ ਪਹਿਲੇ ਦਿਨ ਤੋਂ ਵੀ ਐਕਸ਼ਨ ਕਮੇਟੀ ਦਾ ਇਹੀ ਸੀਗਾ ਕਿ ਜਿਹੜੇ ਲੋਕ ਜੇਲ੍ਹਾਂ ਦੇ ਵਿੱਚ ਮਜ਼ਦੂਰ ਡੱਕੇ ਉਹਨਾਂ ਨੂੰ ਤੁਰੰਤ ਜਿਹੜਾ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਪ੍ਰਸ਼ਾਸਨ ਨੇ ਉਹ ਰਿਹਾ ਚਲੋ ਕਰਤੇ। ਹੋਰ ਸਾਡੀਆਂ ਮੰਗਾਂ ਸੀ ਜਿਹੜੇ ਲੋਕਾਂ ਨੇ ਲੋਕਾਂ ਉੱਪਰ ਗੋਲੀਆਂ ਚਲਾਈਆਂ ਨੇ, ਗਮਦੂਰ ਆ, ਜੈਜੀ ਆ, ਉਹਦਾ ਲੜਕਾ ਗੁਰਵਿੰਦਰ ਜਾਂ ਹੋਰ ਸਾਰੇ ਹੈਗੇ ਨੇ ਜਿਹੜੇ ਗੁੰਡਾਗਰਦੀ ਕਰ ਰਹੇ ਆ ਪੁਲਿਸ ਦੀ ਮੌਜੂਦਗੀ ਦੇ ਵਿੱਚ, ਜਿਨ੍ਹਾਂ ਨੇ ਲੋਕਾਂ ਦੇ ਘਰ-ਬਾਰ ਤੋੜੇ, ਜਿਨ੍ਹਾਂ ਨੇ ਲੋਕਾਂ ਨੇ ਜਾ ਕੇ ਪੁਲਿਸ ਦੇ ਨਾਲ ਆਮ ਲੋਕਾਂ ਨੂੰ ਕੁੱਟਿਆ, ਕਿ ਜਿਹੜੇ ਇਸ ਮਸਲੇ ਦੇ ਵਿੱਚ ਵੀ ਸ਼ਾਮਲ ਨਹੀਂ ਸੀ, ਉਹਨਾਂ ਨਾਲ ਨਿੱਜੀ ਕਿੜਾਂ ਜਿਹੜੀਆਂ ਉਹਨਾਂ ਦੀਆਂ ਪੁਰਾਣੀਆਂ ਸੀ ਉਹ ਕੱਢਣ ਵਾਸਤੇ ਲੋਕਾਂ ਤੇ ਜਿਹੜੇ ਹਮਲੇ ਕੀਤੇ ਗਏ ਆ, ਵੀ ਪੁਲਿਸ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੇ। ਜਿਹੜੇ ਜ਼ਖਮੀ ਆ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਦੇਵੇ, ਉਹਨਾਂ ਦਾ ਇਲਾਜ ਕਰਾਵੇ, ਤੇ ਜਿਹੜੇ ਲੋਕਾਂ ਦੇ ਘਰ-ਬਾਰ ਤੋੜੇ ਗਏ ਉਹਨਾਂ ਦਾ ਮੁਆਵਜ਼ਾ ਦੇਵੇ ਜਾਂ ਸਮਾਨ ਲੁੱਟਿਆ ਗਿਆ ਉਹ ਪੁਲਿਸ ਲਿਆ ਕੇ ਦੇਵੇ।
ਪ੍ਰਸ਼ਾਸਨ ਨੇ ਇਹ ਤੇ ਹਾਂ ਪੱਖੀ ਰਵੱਈਆ ਦਿਖਾਇਆ ਸੀਗਾ, ਪਰ ਹੋਇਆ ਕਿ ਅੱਜ ਕਿੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਜ਼ਰੂਰ ਕੀਤਾ ਗਿਆ, ਪਰ ਉਹਨਾਂ ਨੂੰ ਖੁੱਲੇ ਛੱਡਿਆ ਹੋਇਆ, ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ। ਅੱਜ ਸਾਡੀ ਐਕਸ਼ਨ ਕਮੇਟੀ ਦੀ ਮੀਟਿੰਗ ਸੀਗੀ। ਹੋ ਸਕਦਾ ਪ੍ਰਸ਼ਾਸਨ ਨੂੰ ਪਤਾ ਹੋਵੇ ਕਿ ਅੱਜ ਫੇਰ ਐਕਸ਼ਨ ਕਮੇਟੀ ਮੀਟਿੰਗ ਕਰ ਰਹੀ ਹੈ, ਕੋਈ ਨਵਾਂ ਸੱਦਾ ਦੇਣਗੇ, ਤੇ ਉਸ ਤੋਂ ਪਹਿਲਾਂ ਹੀ ਐਸਐਸਪੀ ਮੈਡਮ ਨੇ ਜਿਹੜਾ ਐਕਸ਼ਨ ਕਮੇਟੀ ਨੂੰ ਬੁਲਾਇਆ ਵੀ ਮੈਂ ਮੀਟਿੰਗ ਕਰਨਾ ਚਾਹੁੰਦੀ ਆ, ਮਿਲਣਾ ਚਾਹੁੰਦੀ ਸਾਰਿਆਂ ਨਾਲ। ਚਲੋ ਐਕਸ਼ਨ ਕਮੇਟੀ ਗਈ, ਅਸੀਂ ਐਸਐਸਪੀ ਮੈਡਮ ਨੂੰ ਵੀ ਸਾਫ਼ ਤੌਰ ਤੇ ਕਹਿ ਕੇ ਆਏ ਆ ਕਿ ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਜਲਦ ਤੋਂ ਜਲਦ ਕੀਤੀ ਜਾਵੇ, ਨਹੀਂ ਤੇ ਅਸੀਂ ਮਜਬੂਰ ਹੋਵਾਂਗੇ ਅਗਲਾ ਐਕਸ਼ਨ ਕਰਨ ਵਾਸਤੇ। ਹੁਣ ਜੇ ਐਕਸ਼ਨ ਹੁੰਦਾ ਵੀ ਆ, ਐਸਐਸਪੀ ਮੈਡਮ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤੇ ਫੇਰ ਅਸੀਂ ਇਹ ਸਮਝ, ਪਹਿਲਾਂ ਵੀ ਸਾਨੂੰ ਕਲੀਅਰ ਹੀ ਆ ਕਿ ਪੁਲਿਸ ਜਿਹੜੀ ਉਹਨਾਂ ਨਾਲ ਮਿਲੀ ਹੋਈ ਆ, ਪੁਲਿਸ ਨੂੰ ਸਾਰਾ ਪਤਾ ਕਿ ਗਮਦੂਰ ਹਰੀ ਕਿੱਥੇ ਆ, ਫਿਰ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਜੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਗਮਦੂਰ ਹਰਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਫਿਰ ਦੁਬਾਰਾ ਜਿਹੜਾ ਉਹ ਐਸਐਸਪੀ ਦਫ਼ਤਰ ਨਹੀਂ ਆਵਾਂਗੇ। ਫਿਰ ਐਸਐਸਪੀ ਤੇ ਵੀ ਨਾਲ ਜਿਹੜੀ ਕੋਈ ਬਣਦੀ ਕਾਰਵਾਈ ਕਰਾਉਣ ਵਾਸਤੇ ਇੱਥੇ ਆਈਜੀ ਬੈਠੇ ਨੇ, ਇੱਥੇ ਕਮਿਸ਼ਨਰ ਸਾਹਿਬ ਬੈਠੇ ਨੇ, ਫਿਰ ਉਹਨਾਂ ਦੇ ਦਫ਼ਤਰ ਵੱਲ ਰੁਖ ਹੋਊਗਾ। ਸਾਡਾ ਜਿਹੜਾ ਅਗਲਾ ਕੋਈ ਵੀ ਐਕਸ਼ਨ ਹੋਊਗਾ, ਫਿਰ ਘਿਰਾਓ ਦਾ ਹੋਵੇ, ਧਰਨੇ ਦਾ ਹੋਵੇ, ਉਹ ਫਿਰ ਆਈਜੀ ਦੇ ਜਾਂ ਕਮਿਸ਼ਨਰ ਦੇ ਦਫ਼ਤਰ ਵੱਲ ਹੋਊ।
ਪ੍ਰਧਾਨ ਜੀ, ਤੁਸੀਂ ਫਿਰ ਕਹਿ ਰਹੇ ਹੋ ਉਹਨਾਂ ਦੇ ਖਿਲਾਫ ਜਿਹੜੇ ਮਾਮਲੇ ਦਰਜ ਹੋਣੇ ਚਾਹੀਦੇ ਹੈ, ਉਹਨਾਂ ਦੇ ਹੱਕ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਉਤਰੀਆਂ, ਉਹਨਾਂ ਨੇ ਵੀ ਇੱਥੇ ਮੀਟਿੰਗ ਕੀਤੀ ਹੈ, ਉਹਨਾਂ ਨੇ ਵੀ ਐਸਐਸਪੀ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰ ਉਹਨਾਂ ਦਾ ਇੱਕੋ ਇੱਕ, ਜਦੋਂ ਅਸੀਂ ਉਹਨਾਂ ਨੂੰ ਸਵਾਲ ਕਰਦੇ ਸੀ ਤਾਂ ਉਹ ਇਹ ਕਹਿੰਦੇ ਸੀ ਕਿ ਅਸੀਂ ਤਾਂ ਕਹਿੰਦੇ ਹਾਂ ਵੀ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਵੇ, ਜੇਕਰ ਪੁਲਿਸ ਨੇ ਉਹਨਾਂ ਨੂੰ ਰਿਹਾ ਕੀਤਾ ਵਧੀਆ ਕੰਮ ਕੀਤਾ, ਪਰ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਭਾਈਚਾਰਕ ਜਿਹੜੀ ਸਾਂਝ ਬਣੀ ਰਵੇ, ਜਿਹੜੇ ਇਹਨਾਂ ਵਿਅਕਤੀਆਂ ਦੇ ਖਿਲਾਫ ਮਾਮਲੇ ਦਰਜ ਕੀਤੇ ਆ ਉਹਨਾਂ ਨੂੰ ਵੀ ਜਿਹੜਾ ਖਾਰਜ ਕਰਨਾ ਚਾਹੀਦਾ। ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਆਈਆਂ ਨੇ, ਪਹਿਲਾਂ ਤਾਂ ਉਹਨਾਂ ਨੇ ਐਸਕੇਐਮ ਦਾ ਨਾਂ ਵਰਤਿਆ ਕਿ ਸੰਯੁਕਤ ਕਿਸਾਨ ਮੋਰਚਾ ਗਮਦੂਰ ਹੋਰਾਂ ਦੇ ਪੱਖ 'ਚ ਆਇਆ। ਜਦੋਂ ਐਸਕੇਐਮ ਨੇ ਕਲੀਅਰ ਕਰਤਾ ਕਿ ਅਸੀਂ ਗਮਦੂਰ ਸਿੰਘ ਦੇ ਪੱਖ ਦੇ ਵਿੱਚ ਨਹੀਂ ਗਏ, ਜਿਹੜੀਆਂ ਉਹ ਬੰਦੇ ਆਏ ਨੇ ਜਿਹੜੇ ਕਹਿੰਦੇ ਕਿ ਅਸੀਂ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਿਸ ਦਿਨ ਦੇ ਉਹ ਮਜ਼ਦੂਰ ਰਿਹਾ ਹੋ ਕੇ ਘਰਾਂ ਨੂੰ ਜਾ ਵੜੇ ਸੀ, ਉਸ ਦਿਨ ਦੀ ਕੋਈ ਉਹਨਾਂ ਨੇ ਐਕਟੀਵਿਟੀ ਕੀਤੀ? ਕੋਈ ਉਸ ਤੋਂ ਬਾਅਦ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ? ਉਹ ਸ਼ੁਰੂ ਕਿਹਨਾਂ ਨੇ ਕੀਤਾ? ਭਾਈਚਾਰਕ ਸਾਂਝ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਿਹਨਾਂ ਨੇ ਕੀਤੀ? ਉਹ ਲੋਕ ਜਿਹੜੇ ਲਿਖ ਲਿਖ ਕੇ ਆਪਦੀਆਂ ਜਿਹੜੇ ਪਾ ਰਹੇ ਨੇ ਵੀਡੀਓ ਦੇ ਉੱਪਰ ਕਿ ਜੱਟ ਯੂਨੀਅਨਾਂ ਨਾਲ ਇਕੱਠੀਆਂ ਹੋਈਆਂ, ਕੀ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਚਾਹੁੰਦੇ ਨੇ? ਕਿਸਾਨ ਮਜ਼ਦੂਰ ਏਕਤਾ ਤਾਂ ਉਹ ਤੋੜ ਰਹੇ ਨੇ। ਜਿਹੜੇ ਇੱਕ ਆਪਦੇ ਆਪ ਨੂੰ ਅਖੌਤੀ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਉਹ ਨਾਅਰਾ ਦਿੰਦੇ ਨੇ, ਉਹ ਲੋਕ ਇਹਦੇ ਵਿੱਚ ਸ਼ਾਮਲ ਨੇ ਜੀ। ਉਹ ਲੋਕ ਭਾਈਚਾਰਕ ਸਾਂਝ ਨੂੰ ਡੈਮੇਜ ਕਰਨਾ ਚਾਹੁੰਦੇ ਆ, ਤੋੜਨਾ ਚਾਹੁੰਦੇ ਆ। ਅਸਲ ਦੇ ਵਿੱਚ ਉਹਨਾਂ ਨੂੰ ਐਂ ਲੱਗਦਾ ਕਿ ਸ਼ਾਇਦ ਅਸੀਂ Chandbhan ਵਾਲੇ ਮਾਮਲੇ ਦੇ ਵਿੱਚ ਕੁਛ ਨਾ ਕੁਛ ਆਪਦੇ ਹੱਥ ਪੈਰ ਅੜਾ ਲਈਏ ਤੇ ਹੋ ਸਕਦਾ ਕੋਈ ਚਾਰ ਕਿਸਾਨ ਵੀਰ ਜਿਹੜੇ ਸਾਡੇ ਨਾਲ ਉਹ ਅਟੈਚ ਹੋ ਜਾਣ, ਤੇ ਇਹ ਉਹਨਾਂ ਦਾ ਭੁਲੇਖਾ, ਕਿਉਂਕਿ ਉਹਨਾਂ ਨੇ ਸਮਾਜ ਦੇ ਵਿੱਚ ਲੋਕਾਂ ਦੇ ਵਿੱਚ ਨੰਗੇ ਹੋਣਾ ਕਿ ਉਹ ਕਰ ਕੀ ਰਹੇ ਨੇ।
ਤੁਸੀਂ ਨਹੀਂ ਸਹਿਮਤ ਉਹਨਾਂ ਨਾਲ?
ਬਿਲਕੁਲ ਨਹੀਂ ਜੀ। ਪਹਿਲਾਂ ਤਾਂ ਇਹ ਕਹਿੰਦੇ ਸੀਗੇ ਕਿ ਇਹਨਾਂ ਨੇ ਬਈ ਇਹਨਾਂ ਦੇ ਹਵਾਈ ਫਾਇਰ ਕੀਤੇ ਆ, ਤੇ ਉਹ ਜਿਹੜੇ ਪੰਜ ਸੱਤ ਹਸਪਤਾਲ ਦੇ ਵਿੱਚ ਦਾਖਲ ਪਏ ਜਿਨ੍ਹਾਂ ਦੇ ਸ਼ਰੇ ਵੱਜੇ, ਉਹ ਕਿੱਥੋਂ ਆ ਗਏ ਬਈ?
ਉਹ ਸਰਾਸਰ ਝੂਠ ਬੋਲ ਰਹੇ ਆ। ਇੱਕ ਦੋ ਪੱਤਰਕਾਰ ਆ, ਜਿਵੇਂ ਗੁਰਪ੍ਰੀਤ ਕੋਟਲੀ ਆ, ਇੱਕ ਉਹ ਬੀਬੀ ਗਗਨ ਆ, ਉਹਨਾਂ ਨੂੰ ਬਿਲਕੁਲ ਵੀ ਗੱਲ ਦਾ ਨਹੀਂ ਪਤਾ ਤੇ ਉਹ ਫਾਹ ਫਾਹ ਜਿਹੜੀਆਂ ਆਪਦੀਆਂ ਮਾਰੀ ਜਾਂਦੇ ਆ। ਅਸੀਂ ਚੈਲੰਜ ਕਰਦੇ ਹਾਂ ਗੁਰਪ੍ਰੀਤ ਨੂੰ ਤੇ ਉਹ ਗਗਨ ਨੂੰ ਕਿ ਆਵੇ ਸਾਡੇ ਸਾਹਮਣੇ, ਅਸੀਂ ਦੱਸਦੇ ਉਹਨੂੰ ਮਸਲਾ ਕੀ ਆ ਤੇ ਕਿਵੇਂ ਇਹਨਾਂ ਨੇ ਗੋਲੀਆਂ ਚਲਾਈਆਂ, ਕਿਵੇਂ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਕਿਵੇਂ ਲੋਕਾਂ ਦੇ ਘਰ ਬਾਰ ਤੋੜੇ ਆ, ਕਿਵੇਂ ਤੋਂ ਲੋਕਾਂ ਦਾ ਸਮਾਨ ਚੱਕਿਆ। ਅਸੀਂ ਉਹਦੇ ਸੀਸਾ ਸਾਹਮਣੇ ਕਰਦੇ ਆ। ਇਹ ਨਹੀਂ ਕਿ ਇੱਕ ਪਾਸਿਓਂ ਜੇ ਬੁਰਕੀ ਪੈ ਗਈ ਤੇ ਉਧਰਲੀ ਗੱਲ ਹੀ ਕਰੀ ਜਾਣੀ।
ਨੌ ਨਿਹਾਲ ਜੀ, ਆ ਜਿਹੜੇ ਪੱਤਰਕਾਰਾਂ ਦੀ ਗੱਲ ਕੀਤੀ ਹੈ, ਇੱਕ ਤੁਹਾਡੇ ਤੋਂ ਸਵਾਲ ਦਾ ਜਵਾਬ ਲੈਂਦੇ ਹਾਂ। ਜ਼ਰੂਰ ਜੀ। ਤੁਹਾਡੇ ਉੱਥੇ ਅਗਲੇ ਦਿਨ ਜਦੋਂ ਤੁਹਾਡੇ ਬੰਦੇ ਰਿਹਾ ਕੀਤੇ ਸੀ, ਉੱਥੇ ਪਹੁੰਚੇ ਸੀਗੇ, ਪਰ ਉੱਥੇ ਤੁਹਾਡੇ ਬੰਦਿਆਂ ਨੇ ਜਿਹੜਾ Faridkot ਦੇ ਪੱਤਰਕਾਰਾਂ ਦੇ ਨਾਲ, ਤੁਸੀਂ ਅੱਗੇ ਜਾਣਦੇ ਹੋ।
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਜਿੰਨੀ ਵੀ ਆਮ ਲੋਕਾਂ ਦੀ ਗੱਲਬਾਤ ਸੀ, ਉਹ ਮੀਡੀਆ ਦੇ ਜ਼ਰੀਏ ਹੀ ਇੱਥੋਂ ਤੱਕ ਪਹੁੰਚੀ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਵਾਲੇ ਸਾਥੀਆਂ ਦਾ ਕਿ ਜੇ ਸ਼ਾਇਦ ਮੀਡੀਆ ਇਸ ਗੱਲ ਨੂੰ ਨਾ ਚੁੱਕਦਾ ਤੇ ਇਹ ਗੱਲ ਨੂੰ ਜਿਹੜੀ ਰੰਗਤ ਦਿੱਤੀ ਗਈ ਸੀ ਕਿ ਲੋਕਾਂ ਨੇ, ਮਜ਼ਦੂਰਾਂ ਨੇ ਜਿਹੜਾ ਪੁਲਿਸ ਦੇ ਉੱਪਰ ਅਟੈਕ ਕਰਤਾ ਜਾਂ ਹੋਰ ਸਾਰਾ ਕੁਝ, ਉਹ ਹੀ ਸੱਚ ਮੰਨ ਕੇ ਤੇ ਲੋਕਾਂ ਨੂੰ ਜਿਹੜਾ ਲੰਮੇ ਸਮੇਂ ਵਾਸਤੇ ਸੜਨ ਦੇ ਲਈ ਉਹ ਜੇਲ੍ਹ 'ਚ ਮਜਬੂਰ ਹੋਣਾ ਪੈਣਾ ਸੀਗਾ। ਤੇ ਜਿਹੜੀ ਗੱਲ ਹੈਗੀ ਆ ਕਿ ਉਹ ਮੀਡੀਆ ਦੇ ਨਾਲ ਕਿਸੇ ਬੰਦੇ ਨੇ ਗੱਲ ਕੀਤੀ ਆ, ਉਹ ਚਲੋ ਉਹ ਕੁਛ ਇਹ ਸੀਗਾ ਕਿ ਬੰਦੇ ਤੋਂ ਅਸੀਂ ਮੰਨਦੇ ਆ ਕਿ ਜਿਹੜੇ ਉਹ ਬੰਦੇ ਨੇ ਕਿਹਾ ਸੀ, ਉਹਦੇ ਤੋਂ ਵੀ ਅਸੀਂ ਪੜਤਾਲ ਕੀਤੀ ਆ ਕਿ ਭਾਈ ਤੇਰੇ ਕੋਲੇ ਕੀ ਅਧਿਕਾਰ ਸੀ ਤੂੰ ਮੀਡੀਆ ਨੂੰ ਕਿਹਾ, ਵੀ ਜਾਂ ਤਾਂ ਕੋਈ ਐਕਸ਼ਨ ਕਮੇਟੀ ਦਾ ਆਗੂ ਹੁੰਦਾ ਉਹ ਗੱਲ ਕਰਦਾ ਜਾਂ ਕਿਸੇ ਪਰਿਵਾਰ ਨੇ ਗੱਲ ਕੀਤੀ ਹੋਵੇ। ਉਹ ਹੁੰਦਾ ਕੀ ਆ ਕਿ ਪੁਲਿਸ ਨੇ ਆਪਦੇ ਜਿਹੜੇ ਸੂਈਏ ਆ, ਜਿਹੜੇ ਆਪਦੇ ਇਹਨਾਂ ਨੇ ਉੱਥੇ ਛੱਡੇ ਹੋਏ ਆ, ਜਿਨ੍ਹਾਂ ਨੂੰ ਇਹ ਕਹਿੰਦੇ ਆ ਕਿ ਸਾਡੇ ਸੀ I D ਦੇ ਅਧਿਕਾਰੀ ਆ, ਉਹ ਬੰਦੇ ਸੀਗੇ ਕੁਛ ਨਾਲ। ਜਿਹੜੀ ਜਾਣਕਾਰੀ ਮਿਲੀ ਆ, ਇਸ ਤਰ੍ਹਾਂ ਦਾ ਕੁਛ ਵੀ ਨਹੀਂਗਾ ਕਿ ਅਸੀਂ ਕਿਸੇ ਪੱਤਰਕਾਰ ਭਾਈਚਾਰੇ ਦੇ ਖਿਲਾਫ ਆ, ਕਿਉਂਕਿ ਪੱਤਰਕਾਰ ਭਾਈਚਾਰੇ ਦੀ ਬਦੌਲਤ ਹੀ ਇਹ ਜਿਹੜੀ ਗੱਲ ਇੱਥੋਂ ਤੱਕ ਹੋ ਗਈ ਹੈ।
ਕੀ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਮੈਂ ਸਿਕੰਦਰ ਸਿੰਘ ਜਿੱਤ ਗਿੱਲ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਸੂਬਾ ਖਜ਼ਾਨਚੀ ਹਾਂ। ਅਸੀਂ ਜੋ ਇਹ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੈ Chandbhan ਕਾਂਡ ਦੀ, ਅੱਜ ਅਸੀਂ ਅਗਲਾ ਐਕਸ਼ਨ ਕਰਨ ਵਾਸਤੇ ਵੀਹ ਤਰੀਕ ਆਪਦੀ ਇੱਕ ਮੀਟਿੰਗ ਦੀ ਰੱਖੀ ਸੀਗੀ। ਉਸ ਤੋਂ ਪਹਿਲਾਂ ਹੀ ਜਦੋਂ ਪ੍ਰਬੰਧ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਵੀ ਸਾਨੂੰ ਵੀਹ ਤਰੀਕ ਆਪਣੀ ਮੀਟਿੰਗ ਦੀ ਦੇ ਦਿੱਤੀ। ਜਿਹੜਾ ਦਸ ਤਰੀਕ ਨੂੰ ਅਸੀਂ ਪ੍ਰੋਗਰਾਮ ਕੀ ਕਰਕੇ ਗਏ ਹਾਂ Faridkot ਦੇ ਵਿੱਚ, ਉਸ ਤੋਂ ਬਾਅਦ ਅਸੀਂ ਸਤਾਰਾਂ ਤਰੀਕ ਦਾ ਫਿਰ ਸਤਾਰਾਂ ਫਰਵਰੀ ਦਾ ਇੱਕ ਐਕਸ਼ਨ ਰੱਖਿਆ ਸੀ, ਜਿਹਦੇ ਵਿੱਚ ਸਾਡਾ ਪ੍ਰਬੰਧ ਨੇ ਇੱਥੋਂ ਦੇ ਡੀਸੀ ਸਾਹਿਬ, ਐਸਐਸਪੀ ਨੇ ਸੱਦ ਕੇ ਜੋ ਸਾਡੀਆਂ ਮੰਗਾਂ ਸੀਗੀਆਂ ਉਹਨਾਂ ਨਾਲ ਸਾਡੇ ਨਾਲ ਕਮਿਟਮੈਂਟ ਕੀਤੀ, ਉਹਦੇ 'ਤੇ ਕਾਫੀ ਹੱਦ ਤੱਕ ਉਹਨਾਂ ਨੇ ਹੱਲ ਕੀਤੀਆਂ। ਉਸ ਤੋਂ ਲੈ ਕੇ ਜਿਹੜੀ ਗ੍ਰਿਫਤਾਰੀ ਵਾਲੀ ਗੱਲ ਹੈ, ਜਿਹਨਾਂ ਸੱਤ ਦੋਸ਼ੀਆਂ ਨੇ ਗੋਲੀਆਂ ਚਲਾਈਆਂ ਅਤੇ ਇੱਕ ਜਿਹੜੀ ਸਾਡੇ ਜਿਹੜੇ ਉਹ ਸਾਥੀ ਰਿਹਾ ਹੋਏ ਆ ਇਕਤਾਲੀ, ਉਹਨਾਂ ਦੇ ਪਰਚਿਆਂ ਦੀ ਕੈਂਸਲੇਸ਼ਨ ਦੀ ਮੁੱਖ ਗੱਲ ਸੀਗੀ, ਉਹਨੂੰ ਅਸੀਂ ਲੈ ਕੇ ਅਗਲੇ ਐਕਸ਼ਨ ਦੀ ਤਿਆਰੀ ਕਰਦੇ ਹਾਂ। ਤਾਂ ਫਿਰ ਅੱਜ ਫਿਰ ਮੈਡਮ ਨੇ ਵਿਸ਼ਵਾਸ ਦਿਵਾਇਆ ਐਸਐਸਪੀ ਨੇ ਕਿ ਜਲਦੀ ਤੁਹਾਡੇ ਜਿਹੜੇ ਮਸਲੇ ਆ ਜਿਹੜੀਆਂ ਰਹਿ ਗਈਆਂ ਅਸੀਂ ਹੱਲ ਕੱਢਾਂਗੇ। ਤਾਂ ਅਸੀਂ ਮੀਟਿੰਗ ਤਾਂ ਅੱਜ ਬਾਵਾਂਗੇ ਆਪਣੀ, ਇਸ ਤੋਂ ਬਾਅਦ ਅਤੇ ਅਗਲੇ ਐਕਸ਼ਨ ਬਾਰੇ ਆ ਜਿਹੜਾ ਉਹ ਮੀਟਿੰਗ ਦੇ ਵਿੱਚ ਹੀ ਵਿਚਾਰਿਆ ਜਾਊਗਾ ਜੀ।
ਹਾਂਜੀ, ਧੰਨਵਾਦ।
ਬਾਈ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ ਪੁਲਿਸ ਦੇ ਨਾਲ, ਕੀ ਕੀ ਤੁਹਾਡੇ ਮੁੱਦੇ ਸੀ ਮੁੱਖ ਤੌਰ ਤੇ? ਔਰ ਉਹ ਮੁੱਦੇ ਹੈ, ਕਿਉਂਕਿ ਹੁਣ ਮਸਲਾ ਤੁਹਾਡਾ ਇੱਕ ਹਿਸਾਬ ਨਾਲ ਹੱਲ ਹੋ ਗਿਆ, ਕੁਝ ਤੁਸੀਂ ਕਹਿ ਰਹੇ ਹੋ ਜਿਹੜੇ ਸਾਡੇ ਹਜੇ ਬਾਕੀ ਪਏ ਆ, ਪੈਂਡਿੰਗ ਪਏ ਆ, ਉਹਦਾ ਹੱਲ ਹੋਣਾ ਚਾਹੀਦਾ। ਹੋਰ ਕਿਹੜੇ ਕਿਹੜੇ ਮੁੱਦੇ ਅੱਜ ਤੁਸੀਂ ਰੱਖੇ ਹੈ?
ਉਹਦੇ 'ਚ ਜਿਹੜੀ ਸਾਡੀ ਮੁੱਖ ਮੰਗ ਸੀਗੀ ਕਿ ਦੋਸ਼ੀਆਂ ਤੇ ਜਿਹੜਾ ਪਰਚਾ ਹੋ ਗਿਆ, ਐਸਸੀ ਐਸਟੀ ਲੱਗ ਗਿਆ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ। ਉਹਦੇ 'ਚ ਸਭ ਤੋਂ ਮੁੱਖ ਮੰਗ ਸਾਡੀ ਸੀਗੀ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੇਖੋ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ, ਐਸਸੀ ਐਸਟੀ ਲੱਗ ਗਈ, ਹੋਰ ਵੀ ਵੀਡੀਓ ਸਾਹਮਣੇ ਆ ਰਹੀਆਂ, ਜਿਹੜੇ ਬੰਦੇ ਰਿਵਾਲਵਰ ਚਲਾ ਰਹੇ ਆ, ਤਿੰਨ ਚਾਰ ਹੋਰ ਆ, ਉਹ ਵੀ ਅਸੀਂ ਐਸਪੀ ਸਾਹਿਬ ਜਸਮੀਤ ਸਿੰਘ ਨੇ ਪ੍ਰਿਗਿਆ ਜੈਨ ਮੈਡਮ ਨੂੰ, ਐਸਐਸਪੀ ਸਾਹਿਬ ਨੂੰ ਅਸੀਂ ਵੀਡੀਓ ਦਿੱਤੀਆਂ ਜੀ, ਆਹ ਦੇਖੋ ਮਾਮਲੇ ਨੂੰ ਰੰਗਤ ਇਹਨਾਂ ਨੇ ਮੰਗਾਇਆ ਤਾਂ ਇਹਨਾਂ ਲੋਕਾਂ ਨੇ ਆ, ਤੁਸੀਂ ਅਜੇ ਤਾਈਂ ਗ੍ਰਿਫਤਾਰੀ ਨਹੀਂ ਕੀਤੀ ਗਈ। ਦੇਖੋ, ਉਹਦੇ 'ਚ ਅਸੀਂ ਸਾਫ਼ ਤੇ ਸਪਸ਼ਟ ਕਹਿਤਾ ਕਿ ਜਿਹੜੀਆਂ ਠੀਕ ਆ ਕਿ ਜਿਹੜੀਆਂ ਲਾਜ ਲੂਜ ਵਾਲੀਆਂ ਕੋਈ ਮਾੜੀਆਂ ਮੋਟੀਆਂ ਚੱਲ ਰਹੀਆਂ ਉਹ ਠੀਕ ਹੈ, ਅਸੀਂ ਇਹ ਨਹੀਂ ਕਹਿ ਰਹੇ ਕਿ ਨਹੀਂ ਕਰ ਰਹੇਗੇ, ਪਰ ਮੁੱਖ ਮੰਗ ਇਹ ਹੈਗੀ ਆ ਕਿ ਜਿਹੜਾ ਮੁੱਖ ਦੋਸ਼ੀ ਆ ਉਹ ਅਜੇ ਵੀ ਖੁੱਲੇ ਘੁੰਮ ਰਹੇ ਹੈਗੇ ਆ, ਉਹਦਾ ਡੀਜੇ ਲਾ ਲਾ ਕੇ ਨੱਚੀ ਜਾਂਦੇ ਹੈਗੇ ਘਰੇ, ਤੇ ਪੁਲਿਸ ਨੂੰ ਅਜੇ ਤਾਈਂ ਪਤਾ ਨਹੀਂ ਹੈਗਾ ਵੀ ਉਹ ਹੈ ਕਿੱਥੇ ਆ।
ਕੀ ਭਰੋਸਾ ਮਿਲਿਆ ਫਿਰ?
ਦੇਖੋ, ਭਰੋਸਾ ਹੀ ਕਰ ਸਕਦੇ ਅਸੀਂ ਫਿਲਹਾਲ ਤਾਂ ਕਿ ਉਹ ਕਹਿੰਦੇ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਉਹਦੇ ਦੂਸਰਾ ਪੱਖ ਅਸੀਂ ਆਪਦਾ ਰੱਖਿਆ ਕਿ ਅਸੀਂ ਕੋਈ ਟਾਈਮ ਦੇ ਸਕਦੇ, ਇਹ ਨਹੀਂ ਵੀ ਇਹਨੂੰ ਖੁੱਲ੍ਹਾ ਛੱਡ ਦਈਏ, ਕਿਉਂਕਿ ਬਹੁਤ ਹੀ ਪ੍ਰਸ਼ਾਸਨ ਨੂੰ ਟਾਈਮ ਪਹਿਲਾਂ ਮਿਲ ਗਿਆ ਹੈਗਾ। ਅਸੀਂ ਅੱਜ ਐਕਸ਼ਨ ਕਮੇਟੀ ਦੀ ਮੀਟਿੰਗ ਆਪ ਕਰਾਂਗੇ, ਇੱਥੇ ਕੋਈ ਐਕਸ਼ਨ ਉਲੀਕਾਂਗੇ।
ਦੁਬਾਰਾ ਕਰੋਗੇ ਮੀਟਿੰਗ?
ਬਿਲਕੁਲ ਜੀ, ਇਸ ਤੋਂ ਬਾਅਦ ਸਾਡੀ ਮੀਟਿੰਗ ਹੈ।
ਇਹ ਇਹ ਵੀ ਕਿਹਾ ਜਾ ਰਿਹਾ ਨਾ ਵੀ ਜਦੋਂ ਤੁਹਾਡੀ ਮੀਟਿੰਗ ਦਾ ਪਤਾ ਲੱਗਿਆ ਉਦੋਂ ਪਹਿਲਾਂ ਹੀ ਐਸਐਸਪੀ ਨੇ ਤੁਹਾਡੇ ਨਾਲ ਗੱਲਬਾਤ ਕਰ ਲਈ ਸਾਰਾ, ਤੇ ਹੁਣ ਦੁਬਾਰਾ ਫਿਰ ਮੀਟਿੰਗ ਕਰਨ ਦੀ ਕੀ ਲੋੜ ਪੈਗੀ ਤੁਹਾਨੂੰ?
ਦੇਖੋ, ਐਸਐਸਪੀ ਸਾਹਿਬ ਕੋਲੇ ਸਾਰੇ ਤਰ੍ਹਾਂ ਦੇ ਤਰੀਕੇ ਹੈਗੇ ਆ, ਸਾਰੀਆਂ ਚੀਜ਼ਾਂ ਪਤਾ ਇਹਨਾਂ ਨੂੰ, ਇੰਟੈਲੀਜੈਂਸ ਇਹਨਾਂ ਦੀ ਇੱਥੇ ਹੈਗੀ ਆ ਵੀ ਕੌਣ ਕਿੱਥੇ ਆ। ਹੁਣ ਸਾਡੇ ਤਾਂ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਸੀ ਵੀ ਮੀਟਿੰਗ ਹੈ। ਚਲੋ ਅਸੀਂ ਅਖਬਾਰ ਰਾਹੀਂ ਚਾਹੇ ਦੇਤਾ ਸੀਗਾ, ਪਰ ਉਹਦੇ 'ਚ ਇਹ ਹੈਗਾ ਕਿ ਐਸਐਸਪੀ ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਪਤਾ ਹੈਗਾ ਕਿ ਜਿਹੜੇ ਦੋਸ਼ੀ ਦਰ ਕਿੱਥੇ ਆ। ਗ੍ਰਿਫਤਾਰ ਕਰਨ ਦੀ ਬਜਾਏ ਸਾਨੂੰ ਕਹਿ ਰਹੇ ਆ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਪਰ ਅਸੀਂ ਕੁਝ ਹੱਦ ਤੱਕ ਕੋਆਪਰੇਟ ਕਰ ਸਕਦੇ ਉਹਨਾਂ ਨਾਲ। ਔਰ ਸਾਡੀ ਜਿਹੜੀ ਮੁੱਖ ਮੰਗ ਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਉਹਨਾਂ ਦੇ ਜਿੰਨੇ ਅਸਲੇ ਚੱਲੇ ਉਹ ਜ਼ਬਤ ਕਰੋ। ਇਹਦੇ ਅਸਲਾ ਵੀ ਨਹੀਂ ਫੜਿਆ ਗਿਆ ਕਿ ਉਹਨਾਂ ਤੋਂ ਬਾਰਾਂ ਬੋਰਾਂ ਜਾਂ ਰਿਵਾਲਵਰ ਜੋ ਚਲਾਏ ਹੈਗੇ, ਅਜੇ ਤਾਈਂ ਪੁਲਿਸ ਨੇ ਫੜਿਆ ਹੀ ਨਹੀਂ ਉਹ। ਇਸ ਕਰਕੇ ਸਾਨੂੰ ਨਾਰਾਜ਼ਗੀ ਵੀ ਹੈ ਇਸ ਗੱਲ ਤੇ, ਔਰ ਸਾਨੂੰ ਇਹ ਵੀ ਹੈਗਾ ਕਿ ਜੋ ਹੋਇਆ ਪ੍ਰਸ਼ਾਸਨ ਨੇ ਮਾੜਾ ਮੋਟਾ ਜੋ ਤਿਲ ਫੁੱਲ ਕੀਤਾ ਲੋਕਾਂ ਲਈ ਉਹ ਠੀਕ ਕੀਤਾ।
ਅਗਲਾ ਪ੍ਰੋਸੈਸ ਹੁਣ ਤੁਹਾਡਾ ਕੀ ਹੋਊ ਫਿਰ?
ਅਗਲਾ ਪ੍ਰੋਸੈਸ ਐਕਸ਼ਨ ਕਮੇਟੀ ਦੀ ਮੀਟਿੰਗ ਸੱਦ ਕੇ ਅਸੀਂ ਆ ਬੁਲਾਈ ਹੋਈ ਆ, ਉਸ ਤੋਂ ਅਗਲਾ ਪ੍ਰੋਗਰਾਮ ਹੋਇਆ ਅਸੀਂ ਮੀਡੀਆ ਸਾਹਮਣੇ ਉਹ ਗੱਲ ਕਰਾਂਗੇ ਵੀ ਆਹ ਸਾਡਾ ਅਗਲਾ ਪ੍ਰੋਗਰਾਮ ਹੈ, ਚਾਹੇ ਘਰਾਓ ਦਾ ਹੋਵੇ ਜਾਂ ਕੁਝ ਵੀ ਹੋਵੇ।
ਦੂਜੀਆਂ ਜਥੇਬੰਦੀਆਂ ਨਾਲ ਤੁਸੀਂ ਸਹਿਮਤ ਨਹੀਂ ਉਹਨਾਂ ਦੀਆਂ ਗੱਲਾਂ ਦੇ ਨਾਲ ਜਿਹੜੀਆਂ ਉਹਨਾਂ ਦੇ ਹੱਕ 'ਚ ਉਹ ਕਹਿ ਰਹੇ ਆ ਕਿ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਭਾਈਚਾਰਕ ਸਾਂਝ ਬਣੀ ਰਹੇ? ਉਸ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਟੁੱਟੀ ਹੈ, ਕੀ ਕਹਿ ਸਕਦੇ ਹੋ ਤੁਸੀਂ ਉਹਨੂੰ? ਜਾਂ ਗਰੀਬੀ ਤੇ ਅਮੀਰੀ ਦੇ ਵਿੱਚ ਫਰਕ ਪਿਆ, ਜਾਂ ਐਸਸੀ ਭਾਈਚਾਰੇ ਜਾਂ ਜਨਰਲ ਕੈਟਾਗਰੀ ਦੇ ਵਿੱਚ ਫਰਕ ਪਿਆ, ਇਹਨੂੰ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ ਜਿਹੜਾ ਅਪਡੇਟ ਕੀਤਾ ਗਿਆ?
ਨਹੀਂ ਜੀ, ਇਸ ਤਰ੍ਹਾਂ ਦਾ ਹੀ ਗੱਲ ਹੈ ਨਹੀਂ ਗੀ, ਨਾ ਹੀ ਪਹਿਲਾਂ ਸੀਗੀ। ਉਹਦੇ 'ਚ ਸਿਰਫ ਇੱਕ ਜਿਹੜਾ ਪਿੰਡ ਦਾ Chandbhan ਦਾ ਮੁੱਖ, ਜਿਵੇਂ ਆਪਾਂ ਕਹਿ ਦਈਏ ਪਿੰਡ ਦਾ ਚੌਧਰੀ ਆ, ਸ਼ੈਲਰ ਮਾਲਕ ਹੈ ਗਮਦੂਰ ਉਰਫ ਪੱਪੂ, ਉਹਦਾ ਭਰਾ ਜੈਜੀ, ਮਜ਼ਦੂਰਾਂ ਦਾ ਉਹਨਾਂ ਨਾਲ ਹੋਇਆ ਤਕਰਾਰ, ਜੋ ਹੋਇਆ ਨਾਲੀ ਨੂੰ ਲੈ ਕੇ ਹੋਇਆ, ਜੋ ਹੋਇਆ, ਪਰ ਸਾਰੇ ਪਿੰਡ ਨਾਲ ਜੇ ਕਹੀਏ ਆਪਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ ਹੀ ਨਹੀਂਗੀ, ਕਿਉਂਕਿ ਬਹੁਤ ਸਾਰੇ ਕਿਸਾਨ ਮਜ਼ਦੂਰ ਕਿਸਾਨ ਭਰਾ ਜਿਹੜੇ ਉਹ ਸਰਪੰਚ ਦਾ ਪਤਾ ਲੈ ਕੇ ਜਾਂਦੇ ਘਰੇ, ਜਿਹਦੀ ਕੁਲਦੀਪ ਆ ਜਿਹੜਾ ਉਹਦੇ ਸਰਪੰਚ ਦੇ ਘਰ ਵਾਲਾ, ਉਹਦਾ ਇਸ ਤਰ੍ਹਾਂ ਦੀ ਗੱਲ ਹੈ ਹੀ ਨਹੀਂਗੀ ਕੋਈ। ਪਰ ਕੁਝ ਕੁ ਜਿਹੜੀਆਂ ਜਿਵੇਂ ਆਪਾਂ ਕਹਿ ਦਈਏ ਕਿ ਜਿਹੜੀਆਂ ਜਾਤ ਪਾਤ ਦੇ ਨਾਂ ਤੇ ਜਥੇਬੰਦੀਆਂ ਬਣੀਆਂ ਹੋਈਆਂ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, ਜਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਤੋਂ ਜਿਨ੍ਹਾਂ ਨੂੰ ਕੰਨ ਫੜ ਕੇ ਬਾਹਰ ਕੱਢਤਾ ਹੈਗਾ, ਕਿਉਂਕਿ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਸਿਧਾਂਤ ਨੂੰ ਕੋਈ ਉਹਨਾਂ ਦੇ ਸੰਵਿਧਾਨ ਨੂੰ ਲੰਘ ਕੇ ਕੋਈ ਗੱਲ ਕਰਦਾ, ਉਹ ਕੱਢਦੇ ਹੀ ਅਗਲੇ। ਤਾਂ ਉਹਦੇ 'ਚ ਜਿਹੜੀ ਹੁਣ ਇਹਨਾਂ ਨੇ ਜੱਟ ਯੂਨੀਅਨ ਬਣਾਈ ਹੈਗੀ, ਉਹ ਗੁਰਪ੍ਰੀਤ ਕੋਟਲੀ ਵਾਲਾ ਵੀ ਸ਼ਾਇਦ ਕੋਈ ਉਹ ਹੈਗਾ, ਉਹਨੇ ਵੀ ਜਿਵੇਂ ਆਪਾਂ ਕਹਿ ਦਈਏ ਕਿ ਸਾਰਾ ਮਜ਼ਦੂਰ ਭਾਈਚਾਰੇ ਦੇ ਖਿਲਾਫ ਹੀ ਬੋਲਿਆ। ਉਹ ਬੀਬੀ ਗਗਨ ਆ, ਉਹ ਵੀ ਗਮਦੂਰ ਧਿਰ ਦਾ ਪੱਖ ਪੂਰ ਰਹੀ ਹੈਗੀ ਆ। ਤਾਂ ਉਹ ਸਾਰਾ ਮਾਮਲਾ ਜਿਹੜਾ ਇਹਨੂੰ ਜਾਤੀ ਰੰਗਤ ਦੇਣ ਵਾਸਤੇ ਆ, ਨਹੀਂ ਤਾਂ ਹੁਣ ਤੱਕ ਜੋ ਮਾਮਲਾ ਮਾਮਲਾ ਹੈਗਾ ਗਮਦੂਰ ਵਰਸਸ ਮਜ਼ਦੂਰ ਹੈ, ਮਤਲਬ ਕਿ ਪਿੰਡ ਦਾ ਚੌਧਰੀ ਤੇ ਇੱਕ ਪਾਸੇ ਮਜ਼ਦੂਰ। ਬਹੁਤ ਸਾਰੇ ਕਿਸਾਨ ਆ ਜਿਹੜੇ ਇਸ ਗੱਲ ਨੂੰ ਠੀਕ ਮੰਨਦੇ ਆ ਕਿ ਇਹ ਪਿੰਡ ਦਾ ਜਾਤੀ ਮਾਮਲਾ ਨਹੀਂ ਹੈਗਾ।
ਹੁਣ ਕੋਈ ਟਾਈਮ ਲਿਆ ਤੁਸੀਂ ਜਾਂ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਵੀ ਇੰਨੇ ਟਾਈਮ ਦੇ ਵਿੱਚ ਹੱਲ ਹੋਣਾ ਚਾਹੀਦਾ, ਨਹੀਂ ਅਗਲਾ ਅਸੀਂ ਤਰੀਕ ਕੋਈ ਰੱਖੀ ਹੈ? ਕੋਈ
ਉਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਵੀ ਕਰ ਸਕਦੇ, ਕੱਲ੍ਹ ਵੀ ਕਰ ਸਕਦੇ ਹਾਂ, ਪੱਕਾ ਨਹੀਂ। ਉਹਦੇ 'ਚ ਅਸੀਂ ਕਿਹਾ ਜੀ ਅਸੀਂ ਆਪਦਾ ਪੱਕਾ ਹੱਲ ਕੱਢ ਕੇ ਜਾਵਾਂਗੇ ਅੱਜ। ਹਾਂਜੀ, ਅਸੀਂ ਮੀਟਿੰਗ ਤੋਂ ਬਾਅਦ ਅਸੀਂ ਡੇਟ ਰੱਖਾਂਗੇ ਜੀ।
ਕੋਈ ਡੇਟ ਨਹੀਂ ਹਜੇ ਦਿੱਤੀ ਕੋਈ? ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਐਕਸ਼ਨ ਕਮੇਟੀ ਦੇ ਜਿੰਨੇ ਮੈਂਬਰ ਨੇ। ਤਾਂ Chandbhan ਮਾਮਲੇ ਨੂੰ ਲੈ ਕੇ ਜਿਹੜਾ ਇਹ ਮਜ਼ਦੂਰ ਯੂਨੀਅਨ ਦੇ ਨਾਲ ਜਿਹੜੇ ਮਜ਼ਦੂਰ ਜਿਹੜੇ ਲੋਕ ਸੀ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਈ ਸੀ, ਤਾਂ ਉਹਨਾਂ ਦੇ ਹੱਕ ਦੇ ਵਿੱਚ ਇਹ ਖੜੇ ਸੀ ਪਹਿਲਾਂ, ਤੇ ਅੱਜ ਜਿਹੜੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ, ਉਹਨਾਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਜੋ ਮੁੱਦੇ ਇਹਨਾਂ ਦੇ ਪੈਂਡਿੰਗ ਪਏ ਸੀ ਉਹਨਾਂ ਦੇ ਸਾਹਮਣੇ ਰੱਖੇ ਹੈ। ਇਹ ਸਾਰੀ ਸੱਚਾਈ ਤੁਹਾਡੇ ਸਾਹਮਣੇ ਆ ਗਈ ਹੈ ਤੇ ਨਾਲ ਹੁਣ ਇਹਨਾਂ ਨੂੰ ਭਰੋਸਾ ਵੀ ਦਵਾਇਆ ਕਿ ਜੋ ਤੁਹਾਡੇ ਮੁੱਦੇ ਉਹਨਾਂ ਦਾ ਹੱਲ ਕੀਤਾ ਜਾਵੇਗਾ। ਤਾਂ ਹੁਣ ਇਹਨਾਂ ਨੇ ਅਗਲੀ ਮੀਟਿੰਗ ਵੀ ਆਪਦੇ ਵੱਲੋਂ ਜਿਹੜੀ ਪੂਰੀ ਜਿਹੜੀ ਯੂਨੀਅਨ ਹੈ ਇਹਨਾਂ ਦੀ ਐਕਸ਼ਨ ਕਮੇਟੀ ਦੀ, ਉਹਨਾਂ ਵੱਲੋਂ ਕੀਤੀ ਜਾਵੇਗੀ ਤੇ ਅਗਲਾ ਫੈਸਲਾ ਕੀ ਲੈਣਗੇ ਇਹ ਦੇਖਣ ਵਾਲੀ ਗੱਲ ਹੋਵੇਗੀ। ਇਹਨਾਂ ਦਾ ਹੱਲ ਹੁੰਦਾ ਜਾਂ ਨਹੀਂ ਹੁੰਦਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸਰ, ਅੱਜ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ ਹੈ, ਕੀ ਸਾਰਾ ਵਿਚਾਰ ਵਟਾਂਦਰਾ ਹੈ?
ਨਹੀਂ, ਉਹਨਾਂ ਨੂੰ ਤਾਂ ਅਸੀਂ ਅਪਡੇਟ ਕੀਤਾ ਹੈ। ਜਿਹੜੀ Chandbhan ਦੀ ਐਕਸ਼ਨ ਕਮੇਟੀ ਦੀ ਗੱਲ ਕਰ ਰਹੇ ਨਾ ਆਪਾਂ, ਉਹਨਾਂ ਨੂੰ ਤਾਂ ਅਪਡੇਟ ਕੀਤੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਦੀ ਕੀ ਚੱਲ ਰਿਹਾ ਉਹ, ਕਿਉਂਕਿ ਕਰਨੀ ਵੀ ਹੁੰਦੀ ਬੀ ਐਨ ਐਸ ਚ ਲਾਜ਼ਮੀ ਹੈਗੀ ਆਪਣੇ, ਹੈ ਨਾ ਜੀ। ਉਹ 'ਚ ਅਪਡੇਟ ਸਾਰਾ ਕੀਤਾ ਹੈਗਾ ਕਿ ਜਿਹੜੀਆਂ ਜੋ ਜੋ ਅੱਜ ਤਾਈਂ ਹੋਇਆ ਉਹਨੂੰ ਦੱਸਤਾ ਸਾਰਾ ਕੁਛ ਕਿ ਜੋ ਐਸ ਪਰ ਜਿੰਨਾ ਹੋ ਗਿਆ ਅਤੇ ਜਿੰਨਾ ਬਾਕੀ ਰਹਿ ਗਿਆ ਉਹ ਅਸੀਂ ਕਿਹਾ ਜਲਦੀ ਕਰ ਦਾਂਗੇ ਜੋ ਕਾਨੂੰਨ ਮੁਤਾਬਕ ਹੈ।
ਕਿਹੜੇ ਕਿਹੜੇ ਮੁੱਦੇ ਰੱਖੇ ਤੁਹਾਡੇ ਸਾਹਮਣੇ?
ਉਹਨਾਂ ਨੂੰ ਮੈਂ ਜਿੱਦਾਂ ਕਹਿ ਰਿਹਾ ਅਪਡੇਟ ਹੀ ਹੈ ਕਿ ਕੋਈ ਉਹਨਾਂ ਦੇ ਜਿੱਦਾਂ ਖਾਲ ਦਾ ਸੀ, ਉਹ ਡੀ ਸੀ ਸਾਹਿਬ ਦੇ ਜਿਹੜੇ ਜਿੱਥੋਂ ਲੜਾਈ ਸ਼ੁਰੂ ਹੋਈ ਹੈ ਮੇਰੇ ਖਿਆਲ ਪਾਈਪ ਦੀ ਨਿਕਾਸੀ ਗੰਦੇ ਪਾਣੀ ਦੇ, ਹੈ ਨਾ ਜੀ, ਉਹ ਡੀ ਸੀ ਸਾਹਿਬ ਦੇ ਨਾਲ ਰਿਲੇਟਡ ਹੈਗਾ। ਉਹ ਅਸੀਂ ਕਹਿ ਤਾ ਉਹਨਾਂ ਨੂੰ ਕਿ ਜਿੱਦਾਂ ਸੰਬੰਧਿਤ ਮਹਿਕਮੇ ਨੂੰ ਐਸ ਡੀ ਐਮ ਸਾਹਿਬ ਰਾਹੀਂ ਕਹਿ ਕੇ ਉਹ ਉੱਥੇ ਜੋ ਵੀ ਹੈਗਾ ਕਰਾਉਣਾ ਉਹ ਛੇਤੀ ਕਰਾ ਦੇਣਗੇ। ਅਤੇ ਸੈਕਿੰਡਲੀ ਉਹ ਕੰਪਨਸੇਸ਼ਨ ਵਾਲਾ ਉਹ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦਾ ਕੰਮ ਹੁੰਦਾ, ਉਹ ਉਹ ਤੁਹਾਨੂੰ ਕਹਿ ਤਾ ਕਿ ਜੋ ਸਾਡੇ ਵੱਲੋਂ ਹੈਗੀ ਆ ਪੱਤਰ ਕਾਗਜ਼ੀ ਪੱਤਰੀ ਕਾਰਵਾਈ ਕਿਉਂਕਿ ਹੁੰਦੀ ਆ, ਉਹ ਅਸੀਂ ਛੇਤੀ ਉੱਧਰ ਭੇਜ ਦਿਆਂਗੇ। ਬਾਕੀ ਹੋਰ ਤੇ ਜਿਹੜੀਆਂ ਅਰੈਸਟਾਂ ਦਾ ਉੱਥੇ ਹੀ ਆਉਣ ਲੱਗਾ ਭਾਜੀ, ਉੱਥੇ ਜਿਹੜੀਆਂ ਗ੍ਰਿਫਤਾਰੀ ਦਾ ਕਹਿੰਦੇ ਉਹ ਛੇ ਕਰ ਰਹੇ ਆ, ਉਹਨਾਂ ਨੂੰ ਦੱਸਿਆ ਕਿ ਰੇਡਾਂ ਕਰ ਰਹੇ ਆ, ਜਦੋਂ ਵੀ ਛੇਤੀ ਤੋਂ ਛੇਤੀ ਉਹ ਵੀ ਕੰਮ ਹੋ ਜਾਊਗਾ।
ਨਹੀਂ, ਹਜੇ ਅਫੀਸ਼ੀਅਲੀ ਕੁਛ ਨਹੀਂ ਉਹਨਾਂ ਨੇ ਦਿੱਤਾ, ਜਿਉਂ ਹੀ ਦੇਣਗੇ ਤੇ ਉੱਤੇ ਵੀ ਕਾਰਵਾਈ ਹੋ ਜਾਏਗੀ।
ਉਹਨਾਂ ਨੇ ਸਰ ਕਿਹਾ ਜੇ ਨਾ ਹੱਲ ਕੀਤਾ ਅਸੀਂ ਮੀਟਿੰਗ ਕਰਾਂਗੇ ਤੇ ਕੋਈ ਨਾ ਕੋਈ ਸਾਨੂੰ ਕੋਈ।
ਉਹ ਤੇ ਚਲੋ ਦੇਖੋ, ਹਰ ਇੱਕ ਦਾ ਜਮਹੂਰੀਅਤ ਹੱਕ ਹੈ ਮੀਟਿੰਗ ਕਰਨਾ ਜੀ ਸਦਕੇ, ਬਟ ਅਸੀਂ ਆਪਣੇ ਵੱਲੋਂ ਸਾਰਾ ਯਤਨ ਕਰ ਰਹੇ ਹਾਂ ਕਿ ਜੋ ਵੀ ਕਾਨੂੰਨ ਮੁਤਾਬਕ ਬਣਦਾ ਛੇਤੀ ਤੋਂ ਛੇਤੀ ਕਰ ਦਈਏ।
Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।